rana gurjit ਦੇ ਮੱਕੀ ਤੇ MSP ਦੇ ਦਾਅਵੇ ਨੂੰ ਲੈ ਕੇ ਕਾਂਗਰਸ ਵਿੱਚ ਕਲੇਸ਼ ਸ਼ੁਰੂ ਹੋ ਗਿਆ। ਰਾਣਾ ਗੁਰਜੀਤ ਦੀ ਪੇਸ਼ਕਸ਼ ਤੇ sukhpal singh khaira ਦੇ ਵੱਲੋਂ ਸਵਾਲ ਚੁੱਕ ਦਿੱਤੇ ਗਏ ਨੇ। sukhpal khaira ਦਾ ਕਹਿਣਾ ਹੈ ਕਿ ਬੀਜੇਪੀ ਅਡਾਨੀ ਦੇ ਨਿੱਜੀ ਮੰਡੀਕਰਨ ਮਾਡਲ ਦਾ ਪ੍ਰਚਾਰ ਕਰ ਰਹੇ ਨੇ ਰਾਣਾ ਗੁਰਜੀਤ। ਇਹੀ ਮਾਡਲ ਤਿੰਨ ਕਾਲੇ ਕਾਨੂੰਨਾਂ ਦੇ ਤਹਿਤ ਲਾਗੂ ਕਰਨ ਦੀ ਕੋਸ਼ਿਸ਼ ਸੀ। ਇਥਾਨੋਲ ਪਲਾਂਟਸ ਦੇ ਲਈ ਮੱਕੀ ਦੀ ਨਿੱਜੀ ਖਰੀਦ ਕਰ ਰਹੇ ਨੇ। ਰਾਣਾ ਇਥਾਨੋਲ ਇੰਡਸਟਰੀ ਦੇ ਮਾਲਕ ਨੇ, ਇਸੇ ਲਈ ਉਹਨਾਂ ਨੂੰ ਮੱਕੀ ਦੀ ਲੋੜ ਹੈ, ਜੋ ਕਿ sukhpal khaira ਦਾ ਦਾਅਵਾ ਹੈ। ਉਹਨਾਂ ਦਾ ਕਹਿਣਾ ਹੈ ਕਿ 2027 ਚੋਣਾਂ ਦੀਆਂ ਤਿਆਰੀਆਂ ਦੇ ਵਿਚਾਲੇ ਨਿੱਜੀ ਮੁਹਿੰਮ ਕਿਉਂ ਸ਼ੁਰੂ ਕੀਤੀ ਗਈ, ਇਸ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕੀ ਬੀਜੇਪੀ ਦੇ ਇਸ਼ਾਰਿਆਂ ਤੇ ਕਾਂਗਰਸ ਲੀਡਰਾਂ ਦੇ ਵਿੱਚ ਭੰਬਲ ਭੂਸਾ ਪੈਦਾ ਕੀਤਾ ਜਾ ਰਿਹਾ ਹੈ? ਕੀ ਰਾਣਾ ਏਜੰਸੀਆਂ ਦੇ ਦਬਾਅ ਹੇਠ ਨੇ? sukhpal singh khaira ਦੇ ਲਈ ਵੀ ਵੱਡਾ ਸਵਾਲ ਕਰ ਦਿੱਤਾ ਗਿਆ ਕਿ ਕੀ ਰਾਣਾ ਗੁਰਜੀਤ ਏਜੰਸੀਆਂ ਦੇ ਦਬਾਅ ਹੇਠ ਨੇ? ਰਾਣੇ ਦੀ ਫਗਵਾੜਾ ਖੰਡ ਮਿਲ ਨੇ ਕਿਸਾਨਾਂ ਦੇ 27.74 ਕਰੋੜ ਗੰਨੇ ਦੇ ਬਕਾਇਦਾ ਭੁਗਤਾਨ ਨਹੀਂ ਕੀਤਾ। ਕੀ ਰਾਣੇ ਨੇ ਪਾਰਟੀ ਪਲੇਟਫਾਰਮ ਤੇ ਇਸ ਮੁੱਦੇ ਤੇ ਚਰਚਾ ਕੀਤੀ? ਰਾਣਾ ਗੁਰਜੀਤ ਨੂੰ ਲੈ ਕੇ sukhpal singh khaira ਦੇ ਲਈ ਵੀ ਸਵਾਲ ਕੀਤਾ ਗਿਆ ਹੈ ਕਿ ਕੀ ਰਾਣਾ ਗੁਰਜੀਤ ਨੇ ਪਾਰਟੀ ਪਲੇਟਫਾਰਮ ਤੇ ਇਸ ਮੁੱਦੇ ਤੇ ਚਰਚਾ ਕੀਤੀ, ਜਿਸ ਮੁੱਦੇ ਦਾ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਹੈ? ਰਾਣਾ ਗੁਰਜੀਤ ਨੇ ਕਦੇ ਵੀ ਸੀਐਮ ਮਾਨ ਜਾਂ ਬੀਜੇਪੀ ਦਾ ਵਿਰੋਧ ਕਿਉਂ ਨਹੀਂ ਕੀਤਾ, ਇਸ ਨੂੰ ਲੈ ਕੇ ਵੀ sukhpal singh khaira ਦੇ ਵੱਲੋਂ ਸਵਾਲ ਚੁੱਕਿਆ ਗਿਆ। ਤਾਂ ਰਾਣਾ ਗੁਰਜੀਤ ਦੇ ਮੱਕੀ ਤੇ MSP ਦੇ ਦਾਅਵੇ ਤੇ ਕਾਂਗਰਸ ਦੇ ਵਿੱਚ ਕਿ ਕਲੇਸ਼ ਹੁੰਦਾ ਹੋਇਆ ਸਾਫ਼ ਤੌਰ ਤੇ ਨਜ਼ਰ ਆ ਰਿਹਾ। ਰਾਣਾ ਗੁਰਜੀਤ ਦੀ ਪੇਸ਼ਕਸ਼ ਤੇ sukhpal singh khaira ਦੇ ਵੱਲੋਂ ਮੁੜ ਤੋਂ ਸਵਾਲ ਚੁੱਕ ਦਿੱਤੇ ਗਏ ਨੇ। sukhpal singh khaira ਦੇ ਵੱਲੋਂ ਜੋ ਕਿ ਟਵੀਟ ਕੀਤਾ ਗਿਆ, ਉਹਨਾਂ ਲਿਖਿਆ ਕਿ ਮੈਂ ਆਪਣੇ ਸਾਥੀ ਰਾਣਾ ਗੁਰਜੀਤ ਦੇ ਨਾਲ ਪੂਰੀ ਤਰ੍ਹਾਂ ਅਸਹਿਮਤ ਹਾਂ, ਜੋ ਆਪਣੇ ਇਥਾਨੋਲ ਪਲਾਂਟਾਂ ਦੀ ਮੱਕੀ ਦੀ ਨਿੱਜੀ ਖਰੀਦ ਦਾ ਪ੍ਰਚਾਰ ਕਰ ਰਿਹਾ ਹੈ। ਉਹਨਾਂ ਦਾ ਫੈਸਲਾ ਕੇਂਦਰ ਦੇ ਤਿੰਨ ਕਾਲੇ ਕਾਨੂੰਨਾਂ ਵਾਂਗ ਫਸਲਾਂ ਦੀ ਨਿੱਜੀ ਮਾਰਕੀਟਿੰਗ ਨੂੰ ਲਾਗੂ ਕਰਨ ਦੇ ਪ੍ਰਸਤਾਵ ਦਾ ਸਮਰਥਨ ਕਰਦਾ ਹੈ। ਉਹਨਾਂ ਪੰਜਾਬ ਦੇ ਵਿੱਚ ਇਹ ਮੁਹਿੰਮ ਹੁਣ ਕਿਉਂ ਸ਼ੁਰੂ ਕੀਤੀ, ਜਦੋਂ ਕਿ ਕਾਂਗਰਸ 2027 ਦੀਆਂ ਚੋਣਾਂ ਦੀ ਤਿਆਰੀ ਕਰ ਰਹੀ ਹੈ? ਕਿ ਉਹ ਭਾਜਪਾ ਦੇ ਕਹਿਣ ਤੇ ਕਾਂਗਰਸ ਆਗੂਆਂ ਦੇ ਵਿੱਚ ਭੰਬਲ ਭੂਸਾ ਪੈਦਾ ਕਰ ਰਹੇ ਨੇ? ਮੱਕੀ ਤੇ MSP ਦਾ ਦਾਅਵਾ ਕਰਨ ਵਾਲਿਆਂ ਨੇ ਪਹਿਲਾਂ 2021-22 ਤੋਂ ਗੰਨਾ ਕਿਸਾਨਾਂ ਦਾ 27.74 ਕਰੋੜ ਦੇ ਬਕਾਇਦਾ ਭੁਗਤਾਨ ਕਿਉਂ ਨਹੀਂ ਕੀਤਾ? ਵਿਧਾਇਕ ਹੋਣ ਦੇ ਨਾਤੇ ਉਹਨਾਂ ਪਾਰਟੀ ਪਲੇਟਫਾਰਮ ਤੇ ਇਸ ਮੁੱਦੇ ਤੇ ਚਰਚਾ ਕਰਨੀ ਉਚਿਤ ਕਿਉਂ ਨਹੀਂ ਸਮਝੀ? ਉਹਨਾਂ ਭਗਵੰਤ ਮਾਨ ਜਾਂ ਬੀਜੇਪੀ ਦਾ ਵਿਰੋਧ ਕਿਉਂ ਨਹੀਂ ਕੀਤਾ? ਤਾਂ ਸਿੱਧੇ ਤੌਰ ਤੇ ਹਾਲਾਂਕਿ ਰਾਣਾ ਗੁਰਜੀਤ ਵੀ ਕਾਂਗਰਸ ਪਾਰਟੀ ਦੇ ਵਿਧਾਇਕ ਨੇ, sukhpal singh khaira ਵੀ ਕਾਂਗਰਸ ਪਾਰਟੀ ਦੇ ਵਿਧਾਇਕ ਨੇ, ਪਰ ਜਦੋਂ ਰਾਣਾ ਗੁਰਜੀਤ ਮੱਕੀ ਤੇ MSP ਦਾ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਉਹ ਕਿਸਾਨਾਂ ਨੂੰ ਮੱਕੀ ਤੇ MSP ਦੇਣਗੇ, ਤਾਂ ਇਸੇ ਦਾਅਵੇ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਿਧਾਇਕ sukhpal singh khaira ਦੇ ਵੱਲੋਂ ਸਿੱਧੇ ਸਿੱਧੇ ਸਵਾਲ ਚੁੱਕ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਅਡਾਨੀ ਦੇ ਨਿੱਜੀ ਮੰਡੀਕਰਨ ਮਾਡਲ ਦਾ ਰਾਣਾ ਗੁਰਜੀਤ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਇਹੀ ਮਾਡਲ ਤਿੰਨ ਕਾਲੇ ਕਾਨੂੰਨਾਂ ਦੇ ਤਹਿਤ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। sukhpal singh khaira ਦੇ ਵੱਲੋਂ ਵੀ ਵੱਡਾ ਦਾਅਵਾ ਕਰ ਦਿੱਤਾ ਗਿਆ ਕਿ ਇਥਾਨੋਲ ਪਲਾਂਟਸ ਦੇ ਲਈ ਮੱਕੀ ਦੀ ਨਿੱਜੀ ਖਰੀਦ ਕਰ ਰਹੇ ਨੇ। ਰਾਣਾ ਇਥਾਨੋਲ ਇੰਡਸਟਰੀ ਦੇ ਮਾਲਕ ਨੇ, ਇਸੇ ਲਈ ਉਹਨਾਂ ਨੂੰ ਮੱਕੀ ਦੀ ਲੋੜ ਹੈ ਤੇ ਇਹ ਵੀ ਸਵਾਲ ਕਰ ਦਿੱਤਾ ਗਿਆ sukhpal singh khaira ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ 2027 ਚੋਣਾਂ ਦੀਆਂ ਤਿਆਰੀਆਂ ਦੇ ਵਿਚਾਲੇ ਨਿੱਜੀ ਮੁਹਿੰਮ ਕਿਉਂ ਸ਼ੁਰੂ ਕੀਤੀ ਗਈ? ਜਿਸ ਤਰੀਕੇ ਦੇ ਉਹਨਾਂ ਦੀਆਂ ਸਰਗਰਮੀਆਂ, ਸਿਆਸੀ ਸਰਗਰਮੀਆਂ ਰਾਣਾ ਗੁਰਜੀਤ ਦੀਆਂ ਨਜ਼ਰ ਆ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਖਹਿਰਾ ਸਵਾਲ ਕਰ ਰਹੇ ਨੇ ਕਿ 2027 ਚੋਣਾਂ ਦੀਆਂ ਤਿਆਰੀਆਂ ਦੇ ਵਿਚਾਲੇ ਨਿੱਜੀ ਮੁਹਿੰਮ ਦੀ ਸ਼ੁਰੂਆਤ ਕਿਉਂ ਕੀਤੀ ਹੈ? ਕਿ ਬੀਜੇਪੀ ਦੇ ਇਸ਼ਾਰਿਆਂ ਤੇ ਕਾਂਗਰਸ ਲੀਡਰਾਂ ਦੇ ਵਿੱਚ ਭੰਬਲ ਭੂਸਾ ਪੈਦਾ ਕੀਤਾ ਜਾ ਰਿਹਾ ਹੈ? ਕਿ ਰਾਣਾ ਗੁਰਜੀਤ ਏਜੰਸੀਆਂ ਦੇ ਦਬਾਅ ਹੇਠ ਨੇ? ਤਾਂ ਇਹ ਤਿੱਖਾ ਨਿਸ਼ਾਨਾ ਸਾਧਦੇ ਸੁਖਪਾਲ ਸਿੰਘ ਖਹਿਰਾ ਸਿੱਧੇ ਤੌਰ ਤੇ ਨਜ਼ਰ ਆਏ ਨੇ। ਹਾਲਾਂਕਿ ਰਾਣਾ ਗੁਰਜੀਤ ਤੇ ਸੁਖਪਾਲ ਸਿੰਘ ਖਹਿਰਾ ਜੇਕਰ ਸਿਆਸੀ ਟਸਲ ਦੀ ਗੱਲ ਕਰੀਏ ਤਾਂ ਇਹ ਸਿਆਸੀ ਟਸਲ ਪੁਰਾਣੀ ਹੈ, ਪਰ ਜਦੋਂ ਹੁਣ ਰਾਣਾ ਗੁਰਜੀਤ ਦੇ ਵੱਲੋਂ ਮੱਕੀ ਤੇ MSP ਵਾਲਾ ਵਾਅਦਾ ਜਾਂ ਦਾਅਵਾ ਕਰ ਦਿੱਤਾ ਗਿਆ ਤੇ ਇਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਸਿੱਧੇ ਤੌਰ ਤੇ ਸਵਾਲ ਚੁੱਕੇ ਜਾ ਰਹੇ ਨੇ। ਤਾਂ ਰਾਣਾ ਗੁਰਜੀਤ ਦੇ ਮੱਕੀ ਤੇ MSP ਵਾਲੇ ਵਾਅਦੇ ਤੇ ਕਾਂਗਰਸ ਦੇ ਵਿੱਚ ਜਿਹੜਾ ਕਿ ਹੁਣ ਕਲੇਸ਼ ਖੜਾ ਹੋ ਗਿਆ। ਰਾਣਾ ਗੁਰਜੀਤ ਦੀ ਪੇਸ਼ਕਸ਼ ਤੇ ਸੁਖਪਾਲ ਸਿੰਘ ਖਹਿਰਾ ਨੇ ਮੁੜ ਤੋਂ ਸਵਾਲ ਚੁੱਕ ਦਿੱਤੇ ਨੇ। ਹਾਲਾਂਕਿ ਇਹ ਜੋ ਦਾਅਵਾ ਰਾਣਾ ਗੁਰਜੀਤ ਕਰ ਰਹੇ ਨੇ, ਜੇਕਰ ਬਾਕੀ ਟੌਪ ਲੀਡਰਸ਼ਿਪ ਦੀ ਕਾਂਗਰਸ ਦੀ ਗੱਲ ਕਰੀਏ ਤਾਂ ਸਿੱਧੇ ਤੌਰ ਤੇ ਹੋਰ ਕਿਸੇ ਆਗੂ ਦਾ ਇਸ ਤਰੀਕੇ ਦਾ ਬਿਆਨ ਸਾਹਮਣੇ ਨਹੀਂ ਆਇਆ ਜਾਂ ਸਿੱਧੇ ਤੌਰ ਤੇ ਰਾਣਾ ਗੁਰਜੀਤ ਨੂੰ ਟਾਰਗੇਟ ਕੀਤਾ, ਜਿਸ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰਾ ਹਮਲਾਵਰ ਨਜ਼ਰ ਆ ਰਹੇ ਨੇ।